ਇਉਂ ਸਤਿਗੁਰੂ ਜੀ ਦੱਸਦੇ ਨੇ, ਫਿਰ ਪੜ੍ਹਦੇ ਹੋ ਜੀ।
ਫਰੀਦਾ ਜੇ ਜਾਣਾ ਤਿਲ ਥੋੜੜੇ।
ਮਹਾਰਾਜ ਕਹਿੰਦੇ ਜੇਕਰ ਇਹ ਜੀਵ ਰੂਪੀ ਇਸਤਰੀ ਜਾਣ ਲੈਂਦੀ ਕਿ ਮੇਰੇ ਜਿਹੜੇ ਸਵਾਸ ਹੈ ਉਹ ਥੋੜੇ ਤਿਲ ਮਾਤਰ ਹੀ ਹੈ। ਸੱਚ ਬਾਤ ਹੈ, ਸਵਾਸ ਤਿਲ ਮਾਤਰ ਥੋੜੀ ਹੈ, ਮੁੱਕ ਜਾਣੀ ਹੈ ਸਾਧ ਸੰਗਤ ਜੀ ਇਸ ਨੇ। ਇਉਂ ਮਹਾਰਾਜ ਜੀ ਦੱਸਦੇ ਨੇ।
ਸੰਮਲ ਬੁੱਕ ਭਰੀ।
ਹੇ ਜਿੰਦੇ, ਫਿਰ ਤੂੰ ਨਾ ਇਹ ਸੰਭਾਲ ਸੰਭਾਲ ਕੇ ਬੁੱਕ ਭਰਦੀ, ਭਾਵ ਕਿ ਇਹ ਦੁਨੀਆ ਵੱਲ ਸਵਾਸ ਨਾ ਬਹੁਤੇ ਲੋ। ਕਹਿੰਦੇ ਜੀ ਕੀ ਕਰੀਏ, ਦਿੱਤੇ ਐ ਸਾਧ ਸੰਗਤ ਜੀ, ਦਿੱਤੀ ਐ ਦੁਨੀਆ, ਮਹਾਰਾਜ ਨੇ ਪਰਿਵਾਰ ਸੰਗਤ ਦਿੱਤੇ ਐ, ਪਰ ਸਭ ਨੇ ਆਪੋ ਆਪਣੇ ਕਰਮਾਂ ਦੇ ਹਿਸਾਬ ਕਿਤਾਬ ਨਾਲ ਸਾਧ ਸੰਗਤ ਜੀ ਉਹ ਜਿਹੜਾ ਕਰਮ ਹੈ ਉਹਨਾਂ ਨੂੰ ਫਲ ਮਿਲਦਾ ਹੈ। ਇਸੇ ਪ੍ਰਕਾਰ ਗੁਰਮੁਖੋ ਇਸ ਗੱਲ ਨੂੰ ਜ਼ਰੂਰ ਧਿਆਨ ਵਿੱਚ ਰੱਖਣਾ ਚਾਹੀਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿੰਦੇ ਜੇ ਤੂੰ ਜਾਣ ਲੈਂਦੀ ਕਿ ਮੇਰੇ ਜਿਹੜੇ ਸਵਾਸ ਤਿਲ ਮਾਤਰ ਹੈ ਥੋੜੇ ਹੈ, ਫਿਰ ਤੂੰ ਕਹਿੰਦੇ ਇਹ ਦੁਨੀਆ ਵਿੱਚ ਨਾ ਇਹ ਤੂੰ ਸਵਾਸ ਨਾ ਲਾਉਂਦੀ। ਮਹਾਰਾਜ ਕਹਿੰਦੇ ਸੰਭਲ ਬੁੱਕ ਭਰੀ, ਸੰਭਾਲ ਕੇ ਬੁੱਕ ਭਰਦੀ ਤੂੰ। ਇਹ ਸਤਸੰਗਤ ਵਿੱਚ ਹੀ ਮਹਾਰਾਜ ਕਹਿੰਦੇ ਸਵਾਸਾਂ ਰੂਪੀ ਬੁੱਕ ਭਰਦੀ, ਇਹ ਦੁਨੀਆ ਵਿੱਚ ਨਾ ਭਰਦੀ। ਇਹ ਜਿਹੜੇ ਸਵਾਸ ਹੈ ਉਹ ਹਾਲਤ ਮਹਾਰਾਜ ਜੀ ਦੱਸਦੇ ਹਨ।
ਜੇ ਜਾਣਾ ਸੋ ਨੰਢੜਾ।
ਜੇ ਕਿਤੇ ਇਹ ਜਿੰਦ ਜਾਣਦੀ, ਜੀਵ ਰੂਪੀ ਆਤਮਾ ਜਾਣਦੀ ਕਿ ਉਹ ਜੋ ਪਰਮੇਸ਼ਰ ਨਿਰੰਕਾਰ ਨੰਢੜਾ ਨਿੱਕਿਆਂ ਭਾਵ ਨਿਮਰਤਾ ਨਾਲ ਮਿਲਦਾ ਹੈ,
ਤਾਂ ਥੋੜਾ ਮਾਣ ਕਰੀ।
ਤਾਂ ਫਿਰ ਐਵੇਂ ਹੰਕਾਰ ਦੇ ਟਿੱਬੇ ਲਾਈ ਫਿਰਦੀ ਏ ਜੀਵ ਰੂਪੀ ਇਸਤਰੀ, ਭਾਵ ਕਿ ਜਿਹੜੀ ਜਿੰਦ ਹੈ। ਮਹਾਰਾਜ ਜੀ ਦੱਸਦੇ ਐ, ਮਹਾਰਾਜ ਕਹਿੰਦੇ ਜੇ ਜਾਣਾ ਸਹੁ ਨੰਢੜਾ, ਨੰਢੜਾ ਭਾਵ ਹੁੰਦਾ ਨਿੱਕਾ। ਉਹ ਜੋ ਵਾਹਿਗੁਰੂ ਪਰਮੇਸ਼ਰ ਹੈ ਨਿੱਕਿਆਂ ਭਾਵ ਨਿਮਰਤਾ, ਨਿੱਕੇ ਕਰਕੇ ਮਿਲਦਾ ਆ। ਜੇ ਕੋਈ ਨਿੱਕਾ ਛੋਟਾ ਹੋ ਜਾਵੇ, ਉਹ ਮਹਾਰਾਜ ਜੀ ਦੱਸਦੇ ਐ ਸਾਧ ਸੰਗਤ ਜੀ ਨਿਮਰਤਾ ਭਾਵ ਕਰਕੇ ਮਿਲਦਾ। ਜੇਕਰ ਤੂੰ ਇਹ ਜੀ ਜਿੰਦੇ ਤੂੰ ਜਾਣ ਲੈਂਦੀ,
ਤਾਂ ਥੋੜਾ ਮਾਣ ਕਰੀ।
ਤਾਂ ਫਿਰ ਤੂੰ ਥੋੜਾ ਮਾਣ ਕਰਦੀ, ਐਵੇਂ ਮਾਣ ਨਾ ਕਰਦੀ ਦੁਨੀਆ ਦੇ ਵਿੱਚ ਪਦਾਰਥਾਂ ਦਾ, ਆਪਣੇ ਸਰੀਰ ਦਾ, ਆਪਣੇ ਪਰਿਵਾਰ ਦਾ। ਉਹ ਮਹਾਰਾਜ ਜੀ ਦੱਸਦੇ ਐ ਹਰੀ ਤਾਂ ਭਾਈ ਨਿਮਰਤਾ ਦੇ ਨਾਲ ਹੀ ਮਿਲਦਾ ਆ। ਇਸੇ ਪ੍ਰਕਾਰ ਤੂੰ ਜਾਣ ਲੈ, ਇਹ ਤੂੰ ਜਾਣ ਲੈ। ਮਹਾਰਾਜ ਜੀ ਕਹਿੰਦੇ ਮਨ, ਇਸੇ ਕਰਕੇ ਬਾਬਾ ਫਰੀਦ ਸਾਹਿਬ ਜੀ ਅੱਗੇ ਬਚਨ ਅੱਗੇ ਆਉਣਗੇ ਸ਼ਲੋਕ ਮਹਾਰਾਜ ਦੇ। ਇੱਥੇ ਮਹਾਰਾਜ ਜੀ ਨੇ ਆਖਿਆ ਫਰੀਦਾ ਮਨ ਮੈਦਾਨ ਕਰ, ਟੋਏ ਟਿੱਬੇ ਲਾਹੇ। ਮਨ ਨੂੰ ਮੈਦਾਨ ਪੱਧਰਾ ਕਰ ਲੈ, ਹੰਕਾਰ ਦੇ ਟੋਏ ਟਿੱਬੇ ਲਾਹ ਦੇਣਾ ਕਰ। ਅਗਿਆਨਤਾ ਦਾ ਜਿਹੜਾ ਟੋਆ ਪਿਆ ਨਾ ਉਹਨੂੰ ਭਰ ਲੈ ਗਿਆਨ ਦੇ ਨਾਲ। ਉਹ ਟਿੱਬਾ ਜਿਹੜਾ ਲੱਗਿਆ ਸਤਿਗੁਰੂ ਜੀ ਕਹਿੰਦੇ ਇਹ ਹੰਕਾਰ ਦਾ, ਉਹਨੂੰ ਲਾਹ ਦੇਣਾ ਕਰ। ਸੋ ਗੁਰਮੁਖੋ ਇਹ ਮਹਾਰਾਜ ਜੀ ਦੱਸਦੇ ਐ, ਸਾਰਿਆਂ ਦੇ ਅੰਦਰ ਹੀ ਲੱਗੇ ਐ। ਕੌਣ ਕੌਣ ਕਹਿੰਦਾ ਸਾਧ ਸੰਗਤ ਜੀ ਕਿ ਮੈਂ ਛੋਟਾ? ਸਭ ਕਹਿੰਦੇ ਸਭ ਨੇ ਛਾਲਾਂ ਮਾਰੀਆਂ, ਸਾਰੇ ਹੀ ਛਾਲਾਂ ਮਾਰਦੇ ਐ ਹੰਕਾਰ ਦੇ ਵਿੱਚ ਤਾਂ।
ਇਸ ਕਰਕੇ ਕਿਸੇ ਨੂੰ ਕੋਈ ਗੁਣਾਂ ਦਾ ਹੰਕਾਰ ਹੋ ਜਾਂਦਾ ਏ, ਹਰ ਇੱਕ ਨੂੰ ਕੋਈ ਨਾ ਕੋਈ ਤੇ ਹੰਕਾਰ ਹਉਮੈ ਤਾਂ ਹੈਗੀ ਏ। ਇਸੇ ਪ੍ਰਕਾਰ ਮਹਾਰਾਜ ਜੀ ਕਹਿੰਦੇ ਥੋੜਾ ਮਾਨ ਕਰੀ ਤਾਂ ਤੂੰ ਥੋੜਾ ਮਾਣ ਕਰਦੀ, ਜੇ ਤੂੰ ਜਾਣ ਲੈਂਦਾ ਵਾਹਿਗੁਰੂ ਤਾਂ ਹੇ ਜਿੰਦੇ ਤੂੰ ਮਾਨਾ ਇਹ ਬੁੱਧੀ, ਤੇਰੀ ਬੁੱਧੀ ਜੇ ਜਾਣ ਲੈਂਦੀ ਕਿ ਉਹ ਵਾਹਿਗੁਰੂ ਤਾਂ ਨਿਮਰਤਾ ਭਾਵ ਕਰਕੇ ਹੀ ਮਿਲਦਾ।